ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। My life channel ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਚੁੰਨੀ ਦਾ ਰੰਗ ਕਾਟ ਕਰਕੇ ਦਿਖਾਉਣੇ ਆ ਘਰੇ, ਜੋ ਕਿ ਆਪਾਂ ਆਮ ਕਰਵਾਉਂਦੇ ਆ ਤਾਂ ਘੱਟੋ ਘੱਟ ਚਾਲੀ ਤੋਂ ਪੰਜਾਹ ਰੁਪਏ ਲੈ ਲੈਂਦੇ ਨੇ, ਅਤੇ ਆਪਾਂ ਇਹਨਾਂ ਨੂੰ ਘਰੇ ਹੀ ਰੰਗ ਕਾਟ ਕਰਕੇ ਘਰੇ ਹੀ ਤੁਹਾਨੂੰ ਚੁੰਨੀ ਡਾਈ ਕਰਕੇ ਦਿਖਾਵਾਂਗੇ। ਵੀਡੀਓ ਦੇ ਵਿੱਚ ਐਂਡ ਤੱਕ ਜ਼ਰੂਰ ਬਣੇ ਰਹੋ। ਜੇਕਰ ਵਧੀਆ ਲੱਗਦੀ ਹੁੰਦੀ ਵੀਡੀਓ, ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹਾਂਜੀ, ਆਪਾਂ ਗਰਮ ਪਾਣੀ ਧਰ ਲਿਆ ਚੁੱਲ੍ਹੇ ਦੇ ਉੱਤੇ। ਇਸ ਪਤੀਲੀ ਦੇ ਵਿੱਚ ਮੈਂ ਦੋ ਕੁ ਲੀਟਰ ਪਾਣੀ ਲਿਆ। ਇਹਨੂੰ ਆਪਾਂ ਹੁਣ ਅੱਗ 'ਤੇ ਧਰ ਕੇ ਪੂਰੀ ਤਰ੍ਹਾਂ ਗਰਮ ਕਰ ਲਾਂਗੇ, ਜਦੋਂ ਤੱਕ ਇਹ ਰਿੱਝਣ ਲੱਗ ਜੂ। ਇਸ ਤਰ੍ਹਾਂ ਆਪਣਾ ਥੋੜ੍ਹੀ ਥੋੜ੍ਹੀ ਮਿਹਨਤ ਨਾਲ ਆਪਾਂ ਬਚਤ ਕਰ ਸਕਦੇ ਹਾਂ। ਜਿਵੇਂ ਕਿ ਹੁਣ ਆਪਾਂ ਘੱਟੋ ਘੱਟ ਜੇਕਰ ਆਪਾਂ ਚੁੰਨੀ ਕੋਈ ਡਾਈ ਕਰਾਉਣੀ, ਪਹਿਲਾਂ ਰੰਗ ਕੀਤਾ ਹੋਇਆ, ਉਹਦੇ ਡਾਈ ਦੇ ਅੱਡ ਅਲੱਗ ਪੈਸੇ ਲੈਂਦੇ ਨੇ ਅਤੇ ਰੰਗ ਕਾਟ ਦੇ ਅਲੱਗ। ਇੱਥੇ ਮੈਂ ਲਿਆ ਇਹ ਰੰਗ ਕਾਟ ਦੀ ਸ਼ੀਸ਼ੀ, ਜੋ ਕਿ ਬਿੱਲੀ ਬ੍ਰੈਂਡ ਦੀ ਆ। ਇਹ ਆਈ ਆ ਚਾਲੀ ਰੁਪਏ ਦੀ। ਇਹਦੇ ਵਿੱਚ ਆਪਾਂ ਸਿਰਫ ਪਾਉਣਾ ਜਦ ਕਿ ਇੱਕ ਚਮਚਾ, ਇਹ ਤੋਂ ਆਪਾਂ ਬਾਅਦ 'ਚ ਵੀ ਯੂਜ਼ ਕਰ ਸਕਦੇ ਹਾਂ। ਹਾਂਜੀ, ਇਹਦਾ ਆਪਾਂ ਸਿਰਫ ਇੱਕ ਚਮਚਾ ਪਾਵਾਂਗੇ, ਜਦੋਂ ਕਿ ਪਾਣੀ ਰਿੱਝਣ ਲੱਗ ਗਿਆ ਆਪਣਾ। ਇੱਕ ਚਮਚ ਭਰ ਕੇ ਪਾ ਲਿਆ ਆਪਾਂ ਨੇ। ਜੇਕਰ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰਦੇ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹਾਂਜੀ, ਆਪਾਂ ਇਹਦੇ ਵਿੱਚ ਇੱਕ ਚਮਚਾ ਪਾ ਲਿਆ ਰੰਗ ਕਾਟ ਦਾ, ਅਤੇ ਹੁਣ ਆਪਾਂ ਇਹਦੇ ਵਿੱਚ ਆਪਣੀ ਚੁੰਨੀ ਨੂੰ ਪੂਰੀ ਤਰ੍ਹਾਂ ਡਿੱਪ ਕਰ ਦਾਂਗੇ ਅਤੇ ਇਹਦੇ ਵਿੱਚ ਪਾ ਕੇ ਚਿਮਟੇ ਦੀ ਮਦਦ ਨਾਲ ਇਹਨੂੰ ਹਿਲਾਉਂਦੇ ਰਹਾਂਗੇ, ਨਾ ਕਿ ਇਹਨੂੰ ਇੱਕ ਜਗ੍ਹਾ 'ਤੇ ਹੀ ਸੇਕ ਲੱਗੀ ਜਾਵੇ, ਕਿਉਂਕਿ ਹਿਲਾਉਣ ਨਾਲ ਇਹ ਸਾਰੇ ਇੱਕ ਸਾਰ ਰੰਗ ਉਤਰ ਜੂਗਾ। ਤੁਹਾਨੂੰ ਦਿਖਾਉਂਦੇ ਹਾਂ, ਦਸਾਂ ਮਿੰਟਾਂ ਦੇ ਵਿੱਚ ਆਪਣਾ ਦੁਪੱਟੇ ਦਾ ਬਹੁਤ ਜ਼ਿਆਦਾ ਫਰਕ ਪੈ ਜਾਊਗਾ। ਵਿੱਚ ਵਿੱਚ ਦੀ ਆਪਾਂ ਚੈੱਕ ਕਰਦੇ ਰਹਾਂਗੇ ਹਿਲਾ ਹਿਲਾ ਕੇ। ਲਓ ਜੀ, ਕਿੰਨਾ ਦੇਖੋ ਰੰਗ ਉਤਰਿਆ ਇਹਦਾ, ਅਤੇ ਤੁਹਾਨੂੰ ਦਿਖਾਉਂਦੇ ਕਿੰਨਾ ਚੇਂਜ ਹੋ ਜਾਊਗਾ। ਹਾਂਜੀ, ਤੁਸੀਂ ਦੇਖੋ ਆਪਣਾ ਦੁਪੱਟਾ ਜਿਹੜਾ ਕਿੰਨਾ ਇਹਦਾ ਕਲਰ ਚੇਂਜ ਹੋ ਗਿਆ, ਸਿਰਫ ਲਾਈਟ ਜਿਹਾ ਹੀ ਰਹਿ ਗਿਆ ਇਹ। ਅਤੇ ਆਪਣੀ ਇਹ ਦੂਸਰੇ ਰੰਗ ਦੀ ਡਾਈ ਕਰਨ ਲਈ ਆਪਣਾ ਦੁਪੱਟਾ ਬਿਲਕੁਲ ਤਿਆਰ ਹੈ, ਕਿਉਂਕਿ ਦੂਸਰਾ ਰੰਗ ਆਪਾਂ ਡਾਰਕ ਹੀ ਕਰਨਾ। ਉਹਦੇ ਲਈ ਤੁਹਾਨੂੰ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਆਪਾਂ ਇੱਕ ਦੁਪੱਟੇ ਨੂੰ ਘਰ ਹੀ ਡਾਈ ਕਰ ਸਕਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਉਤਾਰ ਕੇ ਸਾਫ਼ ਪਾਣੀ ਨਾਲ ਧੋ ਲੈਂਦੇ ਹਾਂ।
ਲਓ ਜੀ, ਹੁਣ ਆਪਾਂ ਸਾਫ਼ ਪਾਣੀ 'ਚ ਇਹਨੂੰ ਕੱਢ ਕੇ, ਧੋ ਕੇ, ਨਿਚੋੜ ਕੇ ਚੰਗੀ ਤਰ੍ਹਾਂ ਸੁੱਕਣਾ ਪਾ ਦਿੰਦੇ ਹਾਂ। ਲਓ ਜੀ, ਦੇਖੋ ਕਿੰਨਾ ਇਹਦਾ ਰੰਗ ਉਤਰਿਆ। ਅਤੇ ਇਸੇ ਤਰ੍ਹਾਂ ਆਪਾਂ ਘਰ ਦੇ ਵਿੱਚ ਆਪਣੇ ਕੰਮ ਕਰ ਸਕਦੇ ਹਾਂ ਬਿਨਾਂ ਕਿਸੇ ਜ਼ਿਆਦਾ ਖਰਚੇ ਤੋਂ, ਸਿਰਫ ਥੋੜ੍ਹੀ ਜਿਹੀ ਮਿਹਨਤ ਦੇ ਨਾਲ। ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ, ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਦੋਂ ਵੀਡੀਓ ਤੋਂ ਵਿਊਜ਼ ਆਉਣ ਲੱਗ ਜਾਣ, ਫਿਰ ਮੋਟੀਵੇਸ਼ਨ ਜਿਹਾ ਮਿਲ ਜਾਂਦਾ ਅਗਲੀ ਵੀਡੀਓ ਬਣਾਉਣ ਦੇ ਵਿੱਚ। ਹਾਂਜੀ, ਆਪਾਂ ਹੁਣ ਚੰਗੀ ਤਰ੍ਹਾਂ ਇਹਨੂੰ ਧੋ ਲਿਆ। ਲਓ ਜੀ, ਹੁਣ ਆਪਾਂ ਧੋ ਕੇ ਚੰਗੀ ਤਰ੍ਹਾਂ ਨਿਚੋੜ ਕੇ ਆਪਾਂ ਆਪਣੇ ਦੁਪੱਟੇ ਨੂੰ ਸੁਕਾ ਲਿਆ ਅਤੇ ਇਹਦਾ ਕਲਰ ਇਹ ਹੋ ਗਿਆ। ਹੁਣ ਆਪਾਂ ਇਹਨੂੰ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਡਾਈ ਕਰਕੇ ਦਿਖਾਵਾਂਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ।